ਦੇਖੋ ਵੀਰੋ, ਬਹੁਤ ਹੋਇਆ ਅੱਜ, ਪੰਜ ਸੱਪਣ ਮਿਲ ਗਈ ਸਵੇਰੇ ਸਵੇਰੇ ਤੇ ਅੱਠ ਵਜ ਰਹੇ ਆ ਸਵੇਰੇ। ਤੇ ਉਹ ਦੇਖੋ ਕਿਸ ਤਰ੍ਹਾਂ ਬੈਠੀ ਆ ਤੇ ਇਹਨੂੰ ਵੀ ਕੱਢਣਾ ਬਾਹਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ ਪੌਣੇ ਦਸ ਹੋ ਗਏ ਤੇ ਮੌਸਮ ਅੱਜ ਫੇਰ ਬਹੁਤ ਵਧੀਆ ਹੋ ਗਿਆ। ਤੇ ਅੱਜ ਹੋ ਗਈ ਚੌਵੀ ਨਵੰਬਰ ਤੇ ਸੰਡੇ ਦਾ ਦਿਨ, ਅੱਜ ਐਤਵਾਰ ਆ ਤੇ ਬਹੁਤ ਵਧੀਆ ਦਿਨ ਚੜ੍ਹਿਆ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੌਸਮ ਤੇ ਕਿੰਨਾ ਵਧੀਆ ਬਣਿਆ ਹੋਇਆ ਤੇ ਧੁੱਪ ਨਿਕਲ ਗਈ। ਤੇ ਬਾਕੀ ਆਪਾਂ ਕੰਮ ਕੁੰਮ ਨਿਬੇੜਤੇ ਤੇ ਹੁਣ ਆਪਾਂ ਚੱਲਾਂਗੇ ਖੇਤਾਂ 'ਚ। ਤੁਹਾਨੂੰ ਪਿਛਲੇ ਵਲੋਗ 'ਚ ਆਪਾਂ ਨੇ ਦਿਖਾਇਆ ਤਾ ਵੀ ਆਪਾਂ ਇੱਕ ਕਿੱਲਾ ਕਣਕ ਦਾ ਭਰਤਾ ਸੀ ਤੇ ਆਪਾਂ ਬਾਕੀ ਹੁਣ ਤਿੰਨ ਚਾਰ ਕਿੱਲੇ ਹੋਰ ਭਰਤੇ ਤੇ ਰੇਹ ਰੂ ਪਾਤੇ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ। ਚਲੋ ਫਿਰ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਮੌਸਮ।
ਲੈ ਮਿੱਤਰੋ, ਸਵੇਰੇ ਸਵੇਰੇ ਆਏ ਤੂੜੀ ਪਾਉਣ ਤੇ ਗੋਹ ਦੇਖੋ ਕਿੱਡੀ ਸੱਪਣ ਆਪਾਂ ਨੂੰ ਦਿਖੀ, ਵੜ ਗਈ ਫਿਰ ਤੂੜੀ ਦੇ ਵਿੱਚ। ਤੇ ਆਪਾਂ ਤੂੜੀ ਪਾਉਣ ਆਏ ਤੇ ਸਵੇਰੇ ਸਵੇਰੇ ਤੇ ਲੁਕ ਗਈ ਵਿੱਚ, ਦੇਖਿਓ।
ਤਾਂ ਦੇਖੋ ਬਈ ਮੌਸਮ, ਧੁੱਪ ਨਿਕਲ ਗਈ ਵਧੀਆ ਤੇ ਉਹ ਦੇਖੋ ਸੂਰਜ ਸਾਹਮਣੇ ਆ ਗਿਆ। ਤੇ ਆਪਾਂ ਮੱਝਾਂ ਮੁੱਝਾਂ ਨਲਾ ਕੇ ਤੇ ਇੱਧਰ ਸਾਫ ਸਫਾਈ ਕਰਤਾ। ਤੇ ਬਾਕੀ ਆਪਣੀ ਮੱਝਾਂ ਤੁਹਾਨੂੰ ਦੱਸਿਆ ਪਰਲੇ ਬਾੜੇ 'ਚ ਆ ਤੇ ਉੱਥੇ ਚੱਲਦੇ ਹਾਂ ਫਿਰ ਆਪਾਂ, ਤੁਹਾਨੂੰ ਦਿਖਾਉਂਦੇ ਹਾਂ। ਤਾਂ ਦੇਖੋ ਵੀਰੋ, ਬਾਕੀ ਆਪਾਂ ਸਵੇਰੇ ਸਾਜਰੇ ਨਲਾ ਕੇ ਇਹਨਾਂ ਨੂੰ ਇਸ ਤਰ੍ਹਾਂ ਬੰਨ੍ਹ ਦਈਦਾ ਬਾਹਰ, ਤੇ ਕਿਉਂਕਿ ਧੁੱਪ ਕਈ ਦਿਨਾਂ ਤੋਂ ਵਧੀਆ ਧੁੱਪ ਸੂਰਜ ਨਿਕਲ ਰਿਹਾ ਤੇ ਮੁਰਗੇ ਆਪਣੇ ਖੁੱਲ੍ਹੇ ਹੋਏ ਆ। ਤੇ ਮੋਟੂ ਪਤਲੂ ਵੀ ਦਿਖਾਉਂਦੇ ਆ ਤੁਹਾਨੂੰ ਅੱਜ ਪਹਿਲਾਂ। ਤੇ ਉੱਧਰ ਆਂਡਾ ਦੇਖੋ, ਆਂਡਾ ਦੇਣ ਲੱਗ ਰਹੀ ਹੈ ਮੁਰਗੀ। ਤੇ ਮੋਟੂ ਪਤਲੂ ਨੂੰ ਵੀ ਦੇਖਦੇ ਹਾਂ ਕਿੱਥੇ, ਅੱਜ ਮਿਲੇ ਨਹੀਂ ਸਵੇਰ ਕੇ, ਕਿਉਂਕਿ ਉਹਨਾਂ ਨੂੰ ਜ਼ਿਆਦਾਤਰ ਹੁਣ ਬੰਨ੍ਹ ਕੇ ਰੱਖਦੇ ਆ, ਕਿਉਂ ਕਿਉਂਕਿ ਉਹ ਮੁਰਗੀਆਂ ਦੇ ਬਹੁਤ ਅੰਡੇ, ਸ਼ੈਤਾਨ ਹੋ ਰਿਹਾ, ਅੰਡੇ ਖਾ ਜਾਂਦੇ ਆ ਰੋਜ਼। ਤੇ ਅੱਜ ਦਿਖੇ ਨਹੀਂ ਸਵੇਰ ਦੇ ਕਿੱਥੇ ਆ। ਤੇ ਬਾਕੀ ਜਿੰਮ ਆਪਣੀ ਆਹ ਦੇਖੋ ਬਈ। ਹਾਂ ਬਈ ਪਏ ਆ। ਤਾਂ ਬਈ ਇਹਨਾਂ ਨੂੰ ਬੰਨ੍ਹ ਕੇ ਰੱਖਣਾ ਪਵਾ ਕਿਉਂਕਿ ਇਹ ਬਹੁਤ ਸ਼ੈਤਾਨ ਹੋ ਗਏ। ਉਹ ਮੁਰਗੀਆਂ ਦੇ ਖੁੱਡਿਆਂ ਬੜਕਾ, ਜਿੰਨੇ ਮੁਰਗੀਆਂ ਅੰਡੇ ਨੇ ਉਹ ਸਾਰੇ ਖਾ ਜਾਂ ਜੇ ਖੁੱਲ੍ਹਦੇ ਇਹਨਾਂ ਨੂੰ, ਪਰ ਇਹ ਖੋਲ੍ਹਦੇ ਨਹੀਂ ਇਹਨਾਂ ਨੂੰ, ਬਹੁਤ ਸ਼ੈਤਾਨ ਆ ਇਹ। ਦੇਖੋ ਆਰਾਮ ਤੇ ਬੈਠੇ ਆ ਸਵੇਰ ਕੇ ਬੰਨ ਰਹੇ ਅੱਜ। ਤੇ ਬਾਕੀ ਆਪਣੀ ਜਿੰਮ ਆ ਗਈ ਇੱਧਰ। ਬਾਕੀ ਵੀਰੋ ਮੌਸਮ ਦੇਖੋ ਵਧੀਆ ਬਣਿਆ ਹੋਇਆ ਤੇ ਹੁਣ ਚੱਲਦੇ ਹਾਂ ਆਪਾਂ ਖੇਤਾਂ 'ਚ, ਕਿਉਂਕਿ ਖੇਤਾਂ 'ਚ ਆਪਾਂ ਕਣਕ ਕੁਣਕ 'ਤੇ ਗੇੜਾ ਮਾਰ ਕੇ ਆਉਂਦੇ ਹਾਂ, ਨਾਲੇ ਬਰਸੀਨ ਦੇਖ ਕੇ ਆਵਾਂਗੇ, ਕਿਉਂਕਿ ਬਰਸੀਨ ਹਾਲੇ ਵੱਢਣ ਯੋਗ ਹੋਈ ਨਹੀਂ, ਆਪਾਂ ਸੰਨੀ ਲਾ ਰਹੇ ਹਾਂ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਅੱਜ ਸਵੇਰੇ ਸਵੇਰੇ ਵੀਰੋ ਤੂੜੀ ਲੈਣ ਗਏ ਸੀ ਤੇ ਆਪਾਂ ਨੂੰ ਗੋਹ ਸੱਪਣਾ ਕਹਿੰਦੇ ਜਿਹਨੂੰ, ਸੱਪਣ ਸੁੱਪਣ ਪਤਾ ਨਹੀਂ, ਗੋਹ ਗੋਹ ਵੀ ਮਿਲ ਉਹ ਮਿਲ ਗਈ ਅੱਜ ਸਵੇਰੇ ਸਵੇਰੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਚਲੋ ਫਿਰ ਪਹਿਲਾਂ ਆਪਾਂ ਚੱਲਦੇ ਹਾਂ ਮੋਟਰ 'ਤੇ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਣਕ ਕੁਣਕ ਤੇ ਨਾਲ ਬਰਸੀਨ 'ਚ ਗੇੜਾ ਮਾਰ ਕੇ ਆਵਾਂਗੇ। ਤੇ ਉਹ ਤੋਂ ਆਪਾਂ ਜੰਗਲ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਜੰਗਲ ਦੇ ਵਿੱਚ ਬਾਂਦਰ ਮੁੰਦਰ, ਉੱਥੇ ਵੀ ਗੇੜਾ ਮਾਰ ਕੇ ਆਉਣਾ। ਚਲੋ ਫਿਰ ਚੱਲਦੇ ਹਾਂ।
ਬੰਦਾ ਕੱਢਣ ਆਇਆ ਸੱਪ, ਮੇਰੇ ਉੱਪਰ ਨਾ ਗੇਰਦੀ, ਇੱਧਰ ਨੂੰ ਮਾਰੀ ਚੱਕ।
ਹਾਂ ਵੀ ਬੰਦੇ ਨੇ ਵਾਹ ਵੀ ਤੌਂਕਲੀ ਗੱਲ ਮਾਰੀ ਬਗਾ ਆ ਗਈ। ਉਧਰ ਹੀ ਨੀ ਕਰਦੇ। ਭੱਜ ਗਈ, ਭੱਜ ਗਈ, ਤਿੱਖਰਾਂ ਵੜ ਗਈ। ਚੱਲ।
ਹਾਂਜੀ ਵੀਰੇ, ਤੇ ਪਹੁੰਚ ਗਏ ਆਪਾਂ ਮੋਟਰ ਪਾ। ਤੇ ਮੌਸਮ ਬਹੁਤ ਵਧੀਆ ਅੱਜ ਦਾ ਵਿਊ ਵੀ, ਕਿਉਂਕਿ ਧੁੱਪ ਵਧੀਆ ਨਿਕਲੀ ਜਾਂਦੀ ਹੈ, ਦੋ ਤਿੰਨ ਦਿਨ ਹੋ ਗਏ। ਤੇ ਆਪਾਂ ਕਣਕ ਕੁਣਕ ਵੀ ਭਰਤੀ, ਤੁਹਾਨੂੰ ਦਿਖਾਉਂਦੇ ਆ। ਚਲੋ ਫਿਰ ਇੱਧਰ ਦੇਖੋ ਵੀਰੇ, ਆਪਾਂ ਨੇ ਆਹ ਕਿੱਲਾ ਵੀ ਕੱਲ ਕਰਤਾ ਭਰਤਾ ਤੇ ਇੱਧਰ ਆਪਣੇ ਤਿੰਨ ਕਿੱਲੇ ਹੋ ਗਏ ਪੂਰੇ, ਉਹ ਸੜਕ ਤੱਕ ਆਪਣੇ ਭਰਤੇ। ਪਹਿਲਾਂ ਲਾਈਟ ਨਹੀਂ ਆਈ ਤੇ ਉੱਧਰ ਰਾਤ ਕੀ ਵਾਰੀਆਂ ਭਰਨੇ ਪਏ ਸਾਰੇ ਇਹ। ਤੇ ਇੱਧਰ ਇਹ ਵੀ ਭਰਤਾ, ਉੱਧਰ ਇਹ ਵੀ, ਇੱਧਰ ਇਹ ਵੀ ਕੱਲ ਭਰਤਾ, ਬਾਕੀ ਰਹਿ ਗਏ ਹਲੇ, ਉਹਨਾਂ ਨੂੰ ਠਹਿਰ ਕੇ ਲਾਵਾਂਗੇ। ਲਾਈਟ ਹੁਣ ਵੀ ਚੱਲ ਰਹੀ ਆ, ਪਰ ਆਪਾਂ ਹਲੇ ਮੋਟਰ ਬੰਦ ਖੜਾਈ ਹੋਈ ਆ। ਤੇ ਮੌਸਮ ਦੇਖੋ ਬਹੁਤ ਵਧੀਆ ਬਣਿਆ ਹੋਇਆ ਅੱਜ ਦਾ। ਬਾਕੀ ਮੂਲੀਆਂ ਮਾਲੀਆਂ ਹੋ ਗਈਆਂ ਹੁਣ। ਤੇ ਉੱਧਰ ਆਪਾਂ ਕੱਲ ਨਾਲ ਨਸਲਾਂ 'ਚ ਰਾਖ ਵਗੈਰਾ ਪਾ ਗਏ ਸੀ ਤੇ ਵਧੀਆ ਖੁਰਾਕ ਮਿਲ ਜੂਗੀ ਇਹਨਾਂ ਨੂੰ। ਤੇ ਬਾਕੀ ਆਹ ਕਿੱਲਾ ਰਹਿ ਗਿਆ ਇੱਕ, ਇਹਨੂੰ ਹਲੇ ਠਹਿਰ ਕੇ ਲਾਵਾਂਗੇ। ਬਾਕੀ ਕਹੋ ਆਪਣਾ ਗਿਆਰਾਂ ਇੱਕੀ ਵਾਲਾ, ਉਹ ਉੱਥੇ ਲਾਣਾ, ਉਹਨੂੰ ਵੀ ਹਲੇ ਠਹਿਰ ਕੇ ਲਾਵਾਂਗੇ ਦੋ ਚਾਰ ਦਿਨਾਂ ਤੱਕ। ਬਾਕੀ ਹੁਣ ਚੱਲਦੇ ਹਾਂ ਫਿਰ ਆਪਾਂ ਜੰਗਲ ਦੇ ਵਿੱਚ ਤੇ ਮਾਰ ਕੇ ਆਉਂਦੇ ਹਾਂ ਬਾਂਦਰਾਂ ਕੋਲ ਗੇੜਾ।
ਮਿੱਤਰੋ, ਲਵਾ ਲਵਾ ਦਾਣੇ, ਮਤਲਬ ਕਣਕ ਲਵਾ ਲਵਾ ਪਈ ਹੈ ਜ਼ਮੀਨ ਤੇ ਘੱਟ ਜੰਮੀ, ਇਸ ਕਰਕੇ ਆਪਾਂ ਦਾਣੇ ਫੈਂਕ ਦਈਏ। ਤੇ ਆਪਣੇ ਹੋ ਗਏ ਵੀਰੇ ਉਹ ਚਾਰ ਕਿੱਲੇ, ਮਤਲਬ ਆਪਾਂ ਭਰਤੇ ਕਣਕ ਦੇ, ਤੇ ਤਿੰਨ ਕਿੱਲੇ ਹੀ ਲੈਣੇ ਉਹ ਆ, ਕਿੱਲਾ ਉਹ ਆ, ਤੇ ਬਾਕੀ ਹਲੇ ਲਾਵਾਂਗੇ ਠਹਿਰ ਕੇ। ਤੇ ਹੁਣ ਚੱਲਦੇ ਆਂ ਵੀਰੇ ਜੰਗਲ 'ਚ, ਮਾੜਾ ਜਿਹਾ ਗੇੜਾ ਮਾਰ ਕੇ ਆਉਣਾ ਆਪਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਚਲੋ ਫਿਰ। ਫਿਰ ਉਹ ਜੰਗਲਾਂ ਪਹੁੰਚ ਗਏ, ਪਰ ਬਾਂਦਰ ਤੋਂ ਹਜੇ ਇੱਕ ਵੀ ਨਹੀਂ ਦਿਖਿਆ। ਤੇ ਉਹ ਕਾਲੂ ਆਪਣਾ ਬੰਨ ਰਿਹਾ। ਤੇ ਬਾਂਦਰ ਵੀਰੇ ਉਹ ਆਵਾਂ ਤਾਂ ਹੈਗੇ ਆ, ਦੇਖੋ ਲਵੇ ਲਵੇ ਤੇ ਆਪਾਂ ਦੁਬਾਰਾ ਕਣਕ ਬੀਜੀ ਸੀ, ਫੇਰ ਖਾ ਗਏ ਲਵੇ ਲਵੇ ਤੇ, ਕੁਛ ਨਹੀਂ ਛੱਡਿਆ। ਤੇ ਬਾਂਦਰ ਉਰਾ ਤਾਂ ਹੈ ਨਹੀਂ ਅੱਜ, ਖੇਤ ਮਾ ਦਿਖੇ ਨਹੀਂ ਆਪਾਂ ਨੂੰ। ਤੇ ਜੰਗਲ ਕੇ ਸੜਕ 'ਪਾ ਹੈਗੇ ਆ, ਪਰ ਬਾਕੀ ਆਪਾਂ ਗੇੜਾ ਮਾਰਨ ਆਏ ਤੇ ਮਿਲੇ ਹੈ ਨਹੀਂ ਅੱਜ। ਚੱਲਦੇ ਆ ਫਿਰ, ਉਹ ਦੇਖੋ ਸੜਕ 'ਪਾ ਫਿਰ ਰਹੇ ਆ। ਤੇ ਦੁਬਾਰਾ ਇੱਕ ਵਾਰੀ ਫੇਰ ਗੇੜਾ ਮਾਰ ਜਾਂਗੇ। ਬਾਕੀ ਵੀਡੀਓ ਵਧੀਆ ਲੱਗਿਆ ਕਰੇ ਵੀਰੋ, ਸ਼ੇਅਰ ਤੇ ਲਾਈਕ ਜ਼ਰੂਰ ਕਰਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।